Sports. Academic and international level facilities for training of accomplished athletes and for nourishing the best talent in the country at junior and sub-junior level will also be set up for shooting, archery, boxing, wrestling, weightlifting and various track and field.
ਪੇਸ਼ ਹੋ ਚੁੱਕਿਆ ਹੈ ਸਾਲ 2014 ਦਾ ਦੇਸ਼ ਦਾ ਆਮ ਬਜਟ। ਇਹ ਆਮ ਬਜਟ ਲੋਕਾਂ ਲਈ ਕਿੰਨਾ ਕੁ ਖਾਸ ਹੈ, ਇਸ ਗੱਲ ਦਾ ਅੰਦਾਜ਼ਾ ਲੋਕਾਂ ਲਈ ਵਧੀਆ ਤੇ ਘਟੀਆ ਸਹੂਲਤਾਂ ਤੋਂ ਲਗਾਇਆ ਜਾ ਸਕਦਾ ਹੈ। ਕਿਸੇ ਵੀ ਬਜਟ ਤੋਂ ਤਾਂ ਲੋਕਾਂ ਨੂੰ ਬਸ ਇਹੋ ਆਸ ਹੁੰਦੀ ਹੈ ਕਿ ਉਹਨਾਂ ਦੇ ਜ਼ਰੂਰਤ ਦੀ ਹਰ ਚੀਜ਼ ਸਸਤੀ ਹੋ ਜਾਵੇ।
Young Leaders Program with an initial allocation of rupees 100 crores.
ਅਸੀਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਤੁਹਾਡੇ ਲਈ ਕਿਹੜੀ ਚੀਜ਼ ਖਰੀਦਣ ਦੇ ਅਸਾਰ ਵੱਧ ਗਏ ਨੇ ਤੇ ਕਿਸ ਚੀਜ਼ ਨੂੰ ਲੈ ਕੇ ਤੁਹਾਡੀ ਜੇਬ ਤੇ ਪਵੇਗਾ ਵਾਧੂ ਭਾਰ। ਪਹਿਲਾਂ ਤੁਹਾਨੂੰ ਇਹ ਦੱਸਦੇ ਹਾਂ ਕਿ ਆਖਿਰ ਮਹਿੰਗਾ ਕੀ ਕੀ ਹੋਇਆ।
For a venture capital in the MSME sector.
ਜੇ ਤੁਸੀਂ ਸਿਗਰਟ, ਬੀੜੀ ਜਾਂ ਸਿਗਾਰ ਪੀਣ ਦੇ ਸ਼ੌਕੀਨ ਹੋ ਤਾਂ ਤੁਹਾਡੇ ਲਈ ਬੁਰੀ ਖਬਰ ਹੈ। 72% ਤੱਕ ਐਕਸਾਈਜ਼ ਡਿਊਟੀ ਵੱਧ ਜਾਣ ਕਰਕੇ ਇਹ ਸਭ ਮਹਿੰਗਾ ਹੋ ਗਿਆ। ਤੰਬਾਕੂ ਪਦਾਰਥਾਂ ਨੂੰ ਵੀ ਮਹਿੰਗਾ ਕਰ ਦਿੱਤਾ ਗਿਆ। ਗੁਟਕਾ, ਪਾਨ ਮਸਾਲਾ ਤੇ ਵੀ ਟੈਕਸ ਵਧਾ ਦਿੱਤਾ ਗਿਆ। ਜੇ ਤੁਸੀਂ ਕੋਲਡ ਡਰਿੰਕਸ ਪੀਣ ਦੇ ਸ਼ੌਕੀਨ ਹੋ ਤਾਂ ਨਿਰਾਸ਼ਾ ਵਾਲੀ ਗੱਲ ਹੈ। ਟੈਕਸ ਵਧਣ ਨਾਲ ਹਰ ਬ੍ਰਾਂਡ ਦੀ ਕੋਲਡ ਡਰਿੰਕ ਮਹਿੰਗੀ ਹੋ ਗਈ ਹੈ। ਇਸ ਤੋਂ ਇਲਾਵਾ ਮੰਨਿਆ ਜਾ ਰਿਹਾ ਹੈ ਕਿ ਡੀਜ਼ਲ ਤੇ LPG ਵੀ ਪਹਿਲਾਂ ਨਾਲੋਂ ਮਹਿੰਗੇ ਹੋ ਸਕਦੇ ਨੇ। ਹੁਣ ਗੱਲ ਕਰਦੇ ਹਾਂ ਤੁਹਾਡੇ ਮਤਲਬ ਦੀ। ਅਜਿਹੀਆਂ ਕਈ ਸਾਰੀਆਂ ਵਸਤਾਂ ਨੇ ਜਿਨ੍ਹਾਂ ਦੀ ਹੁਣ ਤੁਹਾਨੂੰ ਪਹਿਲਾਂ ਨਾਲੋਂ ਘੱਟ ਕੀਮਤ ਦੇਣੀ ਪਏਗੀ। ਰਸੋਈ ਘਰ ਲਈ ਬਰਤਨ ਲੈਣ ਜਾ ਰਹੇ ਹੋ ਤਾਂ ਖੁਸ਼ ਹੋ ਜਾਓ, ਕਿਉਂਕਿ ਸਟੀਲ ਦੇ ਸਮਾਨ ਦੀਆਂ ਕੀਮਤਾਂ ਘਟਾ ਦਿੱਤੀਆਂ ਗਈਆਂ ਨੇ। 19 ਇੰਚ ਤੋਂ ਛੋਟੇ LED TV ਤੇ LCD TV ਦੇ ਮੁੱਲ ਘਟ ਗਏ ਨੇ। ਇਸ ਬਜਟ ਨੇ ਕੰਪਿਊਟਰ ਪਾਰਟਸ ਨੂੰ ਵੀ ਸਸਤਾ ਕਰ ਦਿੱਤਾ ਹੈ। ਐਕਸਾਈਜ਼ ਡਿਊਟੀ ਘਟਣ ਕਰਕੇ ਕੀਮਤਾਂ ਘਟ ਗਈਆਂ ਨੇ। ਹੁਣ ਤੁਸੀਂ ਨਵਾਂ ਮੋਬਾਈਲ ਵੀ ਘੱਟ ਪੈਸਿਆਂ 'ਚ ਖਰੀਦ ਸਕਦੇ ਹੋ। ਹਰ ਸ਼ਖਸ ਦੀ ਜ਼ਰੂਰਤ ਬਣ ਚੁੱਕੇ ਮੋਬਾਈਲ ਫੋਨ ਵੀ ਸਸਤੇ ਕਰ ਦਿੱਤੇ ਗਏ ਨੇ। ਜੇ ਤੁਸੀਂ ਵਿਦੇਸ਼ ਜਾ ਰਹੇ ਹੋ ਤਾਂ ਜੰਮ ਕੇ ਸ਼ਾਪਿੰਗ ਕਰਨਾ, ਕਿਉਂਕਿ ਵਿਦੇਸ਼ 'ਚ ਸ਼ਾਪਿੰਗ ਤੇ ਕਸਟਮ ਟੈਕਸ ਘਟਾ ਦਿੱਤਾ ਗਿਆ। 1000 ਤੋਂ ਘੱਟ ਕੀਮਤ ਵਾਲੇ ਜੁੱਤੇ ਖਰੀਦਣ ਤੇ ਤੁਹਾਡੀ ਜੇਬ ਨੂੰ ਰਾਹਤ ਮਿਲੇਗੀ। 500 ਤੋਂ 1000 ਤੱਕ ਦੇ ਜੁੱਤੇ ਸਸਤੇ ਹੋ ਗਏ ਨੇ। ਸੌਰ ਊਰਜਾ ਦੇ ਇਸਤੇਮਾਲ ਨੂੰ ਹੁਲਾਰਾ ਦੇਣ ਦੇ ਲਈ ਕੋਸ਼ਿਸ਼ ਕੀਤੀ ਗਈ ਹੈ। ਸੌਰ ਊਰਜਾ ਤੋਂ ਚੱਲਣ ਵਾਲੇ ਉਪਕਰਨ ਸਸਤੇ ਕਰ ਦਿੱਤੇ ਗਏ ਨੇ। ਤੇਲ, ਸਾਬਣ, ਕੱਪੜੇ ਤੇ ਕਈ ਹੋਰ ਰੋਜ਼ ਵਰਤੋਂ ਦੀਆਂ ਚੀਜ਼ਾਂ ਸਸਤੀਆਂ ਕਰ ਦਿੱਤੀਆਂ ਗਈਆਂ ਨੇ। ਕੁੱਲ ਮਿਲਾ ਕੇ ਕੋਸ਼ਿਸ਼ ਕੀਤੀ ਗਈ ਹੈ ਕਿ ਆਮ ਇਨਸਾਨ ਦਾ ਜਿਸ ਚੀਜ਼ ਨਾਲ ਵਾਹ ਵਾਸਤਾ ਪੈਂਦਾ ਹੈ, ਉਹ ਸਮਾਨ ਸਸਤਾ ਕਰ ਦਿੱਤਾ ਜਾਵੇ।
Although the external sector a turnaround in the year ending with a thus there
ਆਮ ਲੋਕਾਂ ਨੂੰ ਫਿਲਹਾਲ ਆਸ ਹੋਵੇਗੀ ਕਿ ਅਜਿਹੀ ਰਾਹਤ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਹਰ ਇੱਕ ਚੀਜ਼ ਤੇ ਮਿਲੇ।
4.10 as the I assure all states that